ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਆਪਣੀ ਹਿੰਮਤ ਨਾਲ, ਆਪਣੀ ਸੂਝ-ਬੂਝ ਤੇ ਮਿਹਨਤ ਦੇ ਨਾਲ ਉਹ ਕੁਝ ਕਰ ਵਿਖਾਇਆ ਹੈ ਜੋ ਦੋ ਲੱਖ ਬੱਚੇ ਨਹੀਂ ਕਰ ਪਾਏ। ਕਿਵੇਂ ਇਹ ਸਾਰੀ ਸੋਚ ਰੱਖੀ ਕਿ ਸੈਨਾ 'ਚ ਰਹਿ ਕੇ ਦੇਸ਼ ਦੀ ਸੇਵਾ ਕਰਨੀ?
ਸੈਨਾ 'ਚ ਰਹਿ ਕੇ ਤਾਂ ਕਰਨੀ ਕਿ ਬਾਹਰ ਜਾ ਕੇ ਵੀ ਧੱਕੇ ਆ, ਉਹ ਤੋਂ ਚੰਗਾ ਆਪਣੇ ਦੇਸ਼ ਦੀ ਸੇਵਾ ਕਰ ਲਓ ਪੜ੍ਹ ਕੇ। ਮੈਂ ਜਦੋਂ ਸੈਨਿਕ ਦਾ ਪਹਿਲੀ ਵਾਰੀ ਸੋਚਿਆ ਕਿ ਵੇਖ ਲੈਂਦੇ ਟਰਾਈ ਕਰਕੇ, ਅਤੇ ਉਹ ਟਰਾਈ ਕੀਤਾ ਅਤੇ ਉਹ ਨਿਕਲ ਗਿਆ। ਅਤੇ ਫਿਰ ਅੱਗੇ ਮ ਮਨ ਕਰਦਾ ਗਿਆ ਕਿ ਨਹੀਂ ਕਰਨਾ ਵਾ ਕਰਨਾ ਵਾ। ਅਤੇ ਹੁਣ ਲਕਸ਼ ਇਹੋ ਹੀ ਆ ਕਿ ਐਨ ਡੀ ਏ ਕਰ ਲਈਏ ਇੱਕ ਵਾਰੀ ਅਤੇ ਫਿਰ ਆਰਮੀ 'ਚ ਚੱਲ ਜਾਈਏ। ਸਭ ਤੋਂ ਪਹਿਲਾਂ ਤਾਂ ਮੈਂ ਕੀਤੀ ਹੈ ਉੱਥੋਂ ਡਿਪ ਸਕੂਲ ਤੋਂ। ਉਸ ਤੋਂ ਬਾਅਦ ਮੈਂ ਪਿਆ S S Bajwa. S S Bajwa ਤੋਂ ਉੱਥੋਂ ਮੈਨੂੰ ਖਿਆਲ ਆਇਆ, ਉੱਥੋਂ ਮੈਂ ਗਿਆ ਉੱਪਲ ਸਰ ਕੋਲ, ਹੈਂ ਉਹ ਉੱਥੇ ਦੇ ਆ ਕਪੂਰਥਲਾ ਦੇ। ਸਭ ਤੋਂ ਜ਼ਿਆਦਾ ਵੱਡਾ ਹੱਥ ਉਹਨਾਂ ਦਾ ਵਾ ਇਹ 'ਚ। ਉਹਨਾਂ ਨੇ ਤਿਆਰੀ ਕਰਾਈ, ਫਿਰ ਜਾ ਕੇ ਕਲੀਅਰ ਹੋਇਆ।
ਕਿੰਨਾ ਕੁ ਆਪਣਾ ਸਮਾਂ ਜਿਹੜਾ ਦੇਣਾ ਪਿਆ ਇਸ ਟੈਸਟ ਨੂੰ ਕਲੀਅਰ ਕਰਨ ਦੇ ਲਈ?
ਮੈਨੂੰ ਦੋ ਮਹੀਨੇ ਦਾ ਸਮਾਂ ਦੇਣਾ ਪਿਆ ਇਹਨੂੰ ਕਲੀਅਰ ਕਰਨ ਲਈ। ਦੋ ਮਹੀਨੇ ਪੰਜ ਵਜੇ ਉੱਠ ਕੇ ਬਾਰਾਂ ਵਜੇ ਸੌਂ ਕੇ ਪੂਰਾ ਦਿਨ ਪੜ੍ਹ ਕੇ, ਘੱਟ ਘੱਟ ਰੋਟੀ ਖਾ ਕੇ, ਕਿ ਦਿਮਾਗ ਨੂੰ ਜ਼ਿਆਦਾ ਬੋਝ ਨਾ ਪਵੇ, ਇਸ ਕਰਕੇ ਪੂਰਾ ਦਿਨ ਪੜ੍ਹਿਆ, ਪੂਰਾ ਦਿਨ ਸਿੱਖਿਆ, ਤਾਂ ਜਾ ਕੇ ਕਲੀਅਰ ਹੋਇਆ।
ਘਬਰਾਹਟ ਨਹੀਂ ਹੋਈ ਕਦੀ, ਸੋਚ ਨਹੀਂ ਆਈ ਮਨ 'ਚ ਕਿ ਯਾਰ ਦੋ ਲੱਖ ਬੱਚਿਆਂ 'ਚ ਮੇਰੀ ਸਿਲੈਕਸ਼ਨ ਹੋ ਜੂ?
ਨਹੀਂ ਹੋਈ ਘਬਰਾਹਟ, ਕਿਉਂਕਿ ਵੱਡੀ ਕਲਾਸ ਸੀ, ਵੱਡੀ ਕਲਾਸ ਕਰ ਲਈ ਨੌਵੀਂ ਅਤੇ ਅੱਠਵੀਂ ਦਾ ਸਿਲੇਬਸ ਸੀ ਅਤੇ ਉਹ ਤਾਂ ਕਰ ਲਿਆ ਬਸ।
ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਬੱਚੇ 'ਤੇ। ਇਸ ਵੇਲੇ ਤਾਂ ਇਹ ਸੋਚੋ ਕਿ ਜਿਵੇਂ ਧਰਤੀ 'ਤੇ ਪੈਰ ਨਹੀਂ ਲੱਗ ਰਹੇ, ਕਿਉਂਕਿ ਇੱਕ ਨੋਰਮਲ ਪਰਿਵਾਰ ਚੋਂ ਨਿਕਲ ਕੇ ਇੱਥੇ ਤੱਕ ਜਾਣਾ ਇੱਕ ਬੱਚੇ ਵਾਸਤੇ ਬੜੀ ਵੱਡੀ ਗੱਲ ਆ। ਸਾਡੇ ਪਿੰਡ 'ਚੋਂ ਇਹ ਪਹਿਲਾ ਬੱਚਾ ਆ। ਜਸਕਰਨ ਜਦੋਂ ਛੋਟਾ ਸੀ ਉਦੋਂ ਹੀ ਮੈਂ ਸੋਚ ਲਿਆ ਸੀ ਕਿ ਇਹਨੂੰ ਮੈਂ ਸੈਨਿਕ ਸਕੂਲ ਵਿੱਚ ਪਾਊਂਗੀ, ਇੱਕ ਵੱਡਾ ਅਫਸਰ ਬਣਾਊਂਗੀ।
ਹਿੰਮਤੇ ਹਨ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਸ਼ਬਦ ਇੱਕ ਪੰਦਰਾਂ ਸਾਲਾ ਪੰਜਾਬੀ ਨੌਜਵਾਨ ਤੇ ਬਿਲਕੁਲ ਸਹੀ ਢੁਕਦੇ ਹਨ। ਉਸਦੇ ਘਰ ਮੌਜੂਦ ਹਾਂ, ਪਿੰਡ ਹੈ ਭਰਥ, ਨਾਮ ਹੈ ਜਸਕਰਨ ਸਿੰਘ ਰਿਆੜ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਆਪਣੀ ਹਿੰਮਤ ਨਾਲ, ਆਪਣੀ ਸੂਝ-ਬੂਝ ਤੇ ਮਿਹਨਤ ਦੇ ਨਾਲ ਉਹ ਕੁਝ ਕਰ ਵਿਖਾਇਆ ਹੈ ਜੋ ਦੋ ਲੱਖ ਬੱਚੇ ਨਹੀਂ ਕਰ ਪਾਏ।
ਦੋ ਲੱਖ ਬੱਚਿਆਂ ਦਾ ਮਤਲਬ ਕਿ ਦੋ ਲੱਖ ਬੱਚਿਆਂ ਨੇ ਟੈਸਟ ਦਿੱਤਾ ਸੀ, ਜਿਹਦੇ ਵਿੱਚੋਂ ਕੇਵਲ ਪੰਜਾਹ ਬੱਚੇ ਚੁਣੇ ਗਏ, ਜਿਨ੍ਹਾਂ ਵਿੱਚੋਂ ਇੱਕ ਇਹ ਜ਼ਿਲ੍ਹਾ ਗੁਰਦਾਸਪੁਰ ਦਾ ਜਸਕਰਨ ਸਿੰਘ ਰਿਆੜ ਹੈ। ਘਰ ਦੀਆਂ ਪਹਿਲਾਂ ਤਸਵੀਰਾਂ ਦਿਖਾ ਦਿਆਂ ਕਿ ਮੱਧਮ ਵਰਗ ਪਰਿਵਾਰ ਦੇ ਨਾਲ ਸੰਬੰਧਿਤ ਰੱਖਦਾ ਹੈ ਸੰਬੰਧ ਰੱਖਦਾ ਹੈ। ਤੁਸੀਂ ਦੇਖ ਸਕਦੇ ਹੋ ਘਰ ਦੀਆਂ ਤਸਵੀਰਾਂ ਹਨ। ਕੋਈ ਬਹੁਤਾ ਵਧੀਆ ਘਰ ਨਹੀਂ ਹੈ, ਪਰ ਫਿਰ ਵੀ ਇਸ ਘਰ ਦੇ ਵਿੱਚ ਮਾਂ-ਬਾਪ ਨੇ ਵਧੀਆ ਸੰਸਕਾਰ ਦਿੱਤੇ, ਸਲੀਕਾ ਸਿਖਾਇਆ, ਜ਼ਿੰਦਗੀ ਜਿਊਣ ਦਾ ਹਿੰਮਤ ਬਖਸ਼ੀ ਤੇ ਅੱਜ ਉਸ ਹਿੰਮਤ ਦੇ ਨਾਲ ਜਸਕਰਨ ਸਿੰਘ ਨੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਸੈਨਿਕ ਸਕੂਲ ਦਾ ਟੈਸਟ ਕਲੀਅਰ ਕਰਦਿਆਂ ਹੋਇਆਂ ਦੇਹਰਾਦੂਨ ਵਿੱਚ ਆਪਣੀ ਸਿਲੈਕਸ਼ਨ ਕਰਵਾ ਲਈ। ਪੜ੍ਹਾਈ ਕਰੇਗਾ, ਤਿੰਨ ਸਾਲ ਬਾਅਦ ਆਰਮੀ ਦਾ ਅਫਸਰ ਬਣ ਕੇ ਬਾਹਰ ਆਏਗਾ। ਬਾਪ ਦਾ ਸੁਪਨਾ ਸੀ ਆਰਮੀ ਅਫਸਰ ਬਣਾਉਣ ਦਾ ਤੇ ਉਸ ਸੁਪਨੇ ਨੂੰ ਹੁਣ ਇਹ ਪੂਰਾ ਕਰੇਗਾ। ਜ਼ਿਲ੍ਹਾ ਗੁਰਦਾਸਪੁਰ ਦਾ ਕੇਵਲ ਇੱਕ ਇਹ ਨੌਜਵਾਨ ਹੈ ਜਿਹੜਾ ਉਹਨਾਂ ਪੰਜਾਹ ਬੱਚਿਆਂ ਦੇ ਵਿੱਚ ਸਿਲੈਕਸ਼ਨ ਹੋਈ ਹੈ ਤੇ ਹੁਣ ਦੇਸ਼ ਦੀ ਸੇਵਾ ਕਰਨ ਲਈ ਆਰਮੀ 'ਚ ਜਾਏਗਾ। ਅੱਜ ਜਿੱਥੇ ਬੱਚੇ ਵਿਦੇਸ਼ਾਂ 'ਚ ਜਾ ਕੇ, ਵਿਦੇਸ਼ਾਂ 'ਚ ਰਹਿ ਕੇ ਮਿਹਨਤ ਕਰਨ ਨੂੰ ਆਪਣੀ ਸਮਝਦੇ ਹਨ, ਉੱਥੇ ਜਾਂ ਕਹਿ ਲਿਆ ਜਾਵੇ ਤਾਂ ਜਸਕਰਨ ਸਿੰਘ ਰਿਆੜ, ਉਸਨੇ ਦੇਸ਼ 'ਚ ਰਹਿ ਕੇ ਦੇਸ਼ ਦੀ ਸੇਵਾ ਕਰਨ ਲਈ ਦੇਸ਼ ਦੀ ਸੈਨਾ ਨੂੰ ਚੁਣਿਆ ਤੇ ਅੱਜ ਉਸ ਦੀ ਸਿਲੈਕਸ਼ਨ ਹੋਈ ਹੈ। ਘਰ 'ਚ ਖੁਸ਼ੀ ਦਾ ਮਾਹੌਲ ਹੈ। ਗੱਲਬਾਤ ਸ਼ੁਰੂਆਤ ਕਰਾਂਗੇ ਜਸਕਰਨ ਸਿੰਘ ਤੋਂ। ਉਸਦੇ ਮਦਰ ਵੀ ਕੋਲ ਬੈਠੇ ਹੋਏ ਨੇ। ਖੁਦ ਵੀ ਮਦਰ ਨੇ ਐਮ ਏ ਪੰਜਾਬੀ ਕੀਤੀ ਹੋਈ ਹੈ, ਲੇਕਿਨ ਜੇ ਕਹਿ ਲਿਆ ਜਾਵੇ ਤਾਂ ਨੌਕਰੀ ਨਹੀਂ ਮਿਲੀ ਤਾਂ ਅੱਜ ਪ੍ਰਾਈਵੇਟ ਜੋਬ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੀ ਹਿੰਮਤ ਵੀ ਵਧਾਉਂਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਇੱਕ ਵਧੀਆ ਸੇਧ ਦੇ ਰਹੇ ਨੇ ਕਿ ਦੇਸ਼ 'ਚ ਰਹਿ ਕੇ ਦੇਸ਼ ਦੀ ਸੇਵਾ ਕਰਨੀ ਹੈ। ਜਸਕਰਨ ਨਾਲ ਗੱਲਬਾਤ ਕਰਦੇ ਹਾਂ। ਜਸਕਰਨ, ਸਭ ਤੋਂ ਪਹਿਲਾਂ ਤੇ ਮੁਬਾਰਕਬਾਦ।
ਹਾਂਜੀ, thank you.
ਕਿਵੇਂ ਇਹ ਸਾਰੀ ਸੋਚ ਰੱਖੀ ਕਿ ਸੈਨਾ 'ਚ ਰਹਿ ਕੇ ਦੇਸ਼ ਦੀ ਸੇਵਾ ਕਰਨੀ ਹੈ?
ਸੈਨਾ 'ਚ ਰਹਿ ਕੇ ਤਾਂ ਕਰਨੀ ਕਿ ਬਾਹਰ ਜਾ ਕੇ ਵੀ ਧੱਕੇ ਹੀ ਆ, ਉਹ ਤੋਂ ਚੰਗਾ ਆਪਣੇ ਦੇਸ਼ ਦੀ ਸੇਵਾ ਕਰ ਲਓ ਪੜ੍ਹ ਕੇ, ਹੈਂ। ਅਤੇ ਉਸ ਤੋਂ ਬਾਅਦ ਆ ਮੈਂ ਜਦੋਂ ਸੈਨਿਕ ਦਾ ਪਹਿਲੀ ਵਾਰੀ ਸੋਚਿਆ ਕਿ ਵੇਖ ਲੈਂਦੇ ਟਰਾਈ ਕਰਕੇ, ਅਤੇ ਉਹ ਟਰਾਈ ਕੀਤਾ ਅਤੇ ਉਹ ਨਿਕਲ ਗਿਆ। ਅਤੇ ਫਿਰ ਅੱਗੇ ਮ ਮਨ ਕਰਦਾ ਗਿਆ ਕਿ ਨਹੀਂ ਕਰਨਾ ਵਾ, ਕਰਨਾ ਵਾ। ਅਤੇ ਹੁਣ ਲਕਸ਼ ਇਹੋ ਹੀ ਆ ਕਿ ਐਨ ਡੀ ਏ ਕਰ ਲਈਏ ਇੱਕ ਵਾਰੀ ਅਤੇ ਫਿਰ ਆਰਮੀ 'ਚ ਚੱਲ ਜਾਈਏ। ਹਾਂਜੀ।
ਤੇ ਪੜ੍ਹਾਈ ਦੀ ਸ਼ੁਰੂਆਤ ਕਿੱਦਾਂ ਹੋਈ? ਕਿਹੜੇ ਕਿਹੜੇ ਸਕੂਲ 'ਚੋਂ ਸਿੱਖਿਆ ਪ੍ਰਾਪਤ ਕੀਤੀ ਹੈ ਤੇ ਕਿਵੇਂ ਇਸ ਟੀਚੇ ਨੂੰ ਪੂਰਾ ਕਰਨ ਦੇ ਲਈ ਕਿਹੜੀ ਕਿਹੜੀ ਮਿਹਨਤ ਕਰਨੀ ਪਈ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਕੀਤੀ ਹੈ ਉੱਥੋਂ ਡਿਪ ਸਕੂਲ ਤੋਂ। ਉਸ ਤੋਂ ਬਾਅਦ ਮੈਂ ਪਿਆ S S Bajwa. S S Bajwa ਤੋਂ ਉੱਥੋਂ ਮੈਨੂੰ ਖਿਆਲ ਆਇਆ, ਉੱਥੋਂ ਮੈਂ ਗਿਆ ਉੱਪਲ ਸਰ ਕੋਲ, ਹੈਂ, ਉਹ ਉੱਥੇ ਦੇ ਆ ਕਪੂਰਥਲਾ ਦੇ। ਸਭ ਤੋਂ ਜ਼ਿਆਦਾ ਵੱਡਾ ਹੱਥ ਉਹਨਾਂ ਦਾ ਵਾ ਇਹ 'ਚ। ਉਹਨਾਂ ਨੇ ਤਿਆਰੀ ਕਰਾਈ, ਫਿਰ ਜਾ ਕੇ ਕਲੀਅਰ ਹੋਇਆ।
ਤੇ ਜਿਹੜੇ ਜਿਹੜੇ ਸਕੂਲਾਂ 'ਚੋਂ ਪੜ੍ਹ ਕੇ ਗਏ ਹੋ, ਉਹਨਾਂ ਸਕੂਲਾਂ ਦਾ ਕਿੰਨਾ ਕੁ ਯੋਗਦਾਨ ਰਿਹਾ?
ਹੈਂ?
ਜਿਨ੍ਹਾਂ ਸਕੂਲਾਂ 'ਚੋਂ ਪਿੱਛੋਂ ਪੜ੍ਹ ਕੇ ਗਏ ਹੋ, ਉਹਨਾਂ ਸਕੂਲਾਂ ਦਾ ਕਿੰਨਾ ਕੁ ਯੋਗਦਾਨ?
ਉਹਨਾਂ ਦਾ ਨਹੀਂ ਕੋਈ ਯੋਗਦਾਨ।
ਜਦੋਂ ਤੁਸੀਂ ਐਸ ਐਸ ਬਾਜਵਾ ਸਕੂਲ 'ਚੋਂ ਪੜ੍ਹ ਕੇ ਗਏ ਹੋ, ਕੋਈ ਉਹਨਾਂ ਦਾ ਕਿੰਨਾ ਕੁ ਸਾਥ ਰਿਹਾ ਨਾਲ?
ਉਹਨਾਂ ਦਾ ਕੋਈ ਸਾਥ ਨਹੀਂ ਰਿਹਾ, ਉਹਨਾਂ ਦੀ ਪੜ੍ਹਾਈ ਨਹੀਂ ਸੀ ਚੰਗੀ।
ਤੇ ਇਹ ਫਿਰ ਟੈਸਟ ਨੂੰ ਕਲੀਅਰ ਕਰਨ ਲਈ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ, ਕਿੰਨਾ ਕੁ ਆਪਣਾ ਸਮਾਂ ਜਿਹੜਾ ਦੇਣਾ ਪਿਆ ਇਸ ਟੈਸਟ ਨੂੰ ਕਲੀਅਰ ਕਰਨ ਦੇ ਲਈ?
ਮੈਨੂੰ ਦੋ ਮਹੀਨੇ ਦਾ ਸਮਾਂ ਦੇਣਾ ਪਿਆ ਇਹਨੂੰ ਕਲੀਅਰ ਕਰਨ ਲਈ। ਦੋ ਮਹੀਨੇ ਪੰਜ ਵਜੇ ਉੱਠ ਕੇ, ਬਾਰਾਂ ਵਜੇ ਸੌਂ ਕੇ, ਪੂਰਾ ਦਿਨ ਪੜ੍ਹ ਕੇ, ਘੱਟ ਘੱਟ ਰੋਟੀ ਖਾ ਕੇ, ਕਿ ਦਿਮਾਗ ਨੂੰ ਜ਼ਿਆਦਾ ਬੋਝ ਨਾ ਪਵੇ, ਇਸ ਕਰਕੇ ਪੂਰਾ ਦਿਨ ਪੜ੍ਹਿਆ, ਪੂਰਾ ਦਿਨ ਸਿੱਖਿਆ, ਤਾਂ ਜਾ ਕੇ ਕਲੀਅਰ ਹੋਇਆ।
ਕਿੰਨੇ ਬੱਚੇ ਜਿਹੜੇ ਇਹਨਾਂ ਨੇ ਫਾਰਮ ਭਰਿਆ ਸੀ ਇਸ ਟੈਸਟ ਦੇ ਵਾਸਤੇ, ਕਿੰਨੇ ਬੱਚੇ ਨੇ ਕੋਸ਼ਿਸ਼ ਕੀਤੀ ਸੀ ਇਸ ਟੈਸਟ ਨੂੰ ਕਲੀਅਰ ਕਰਨ ਦੇ ਵਾਸਤੇ?
ਹਾਂਜੀ, ਪਹਿਲਾਂ ਮੇਰਾ ਹੋਇਆ ਇੱਥੇ ਕਪੂਰਥਲੇ, ਉਹ ਉਹਦਾ ਨਹੀਂ ਮੈਨੂੰ ਇੰਨਾ ਪਤਾ। ਉਹ ਤੋਂ ਬਾਅਦ ਮੈਂ ਦਿੱਤਾ ਰਾਜਸਥਾਨ ਫਿਰ ਤੋਂ, ਉੱਥੇ ਦੋ ਲੱਖ ਬੱਚਿਆਂ ਦਾ ਫੋਰਮ ਆਇਆ ਸੀ ਅਤੇ ਉਹ 'ਚੋਂ ਉਹਨਾਂ ਨੇ ਮਤਲਬ ਕਿ ਦੋ ਲੱਖ 'ਚੋਂ ਇੱਕ ਇੱਕ ਡਿਸਟ੍ਰਿਕਟ 'ਚੋਂ ਮਤਲਬ ਅਲੱਗ ਅਲੱਗ ਬੱਚੇ ਸੀ, ਅਲੱਗ ਅਲੱਗ ਨੰਬਰ ਨਾਲ, ਉਸ ਹਿਸਾਬ ਨਾਲ ਡਿਵਾਈਡ ਕਰਕੇ ਉਹਨਾਂ ਸੈਂਟਰ ਲਾਏ ਸੀ। ਉਹ ਮਤਲਬ ਕਿ ਕੋਟੇ ਦੇ ਹਿਸਾਬ ਨਾਲ ਜਨਰਲ ਕੋਟੇ 'ਚੋਂ ਬਸ ਪੰਜਾਹ ਬੱਚੇ ਨਿਕਲੇ ਆ ਅਤੇ ਬਾਕੀ ਕੋਟਿਆਂ ਦਾ ਨਹੀਂ ਮੈਨੂੰ ਪਤਾ।
ਅੱਛਾ, ਜਿਹੜੇ ਜਨਰਲ ਕੋਟੇ 'ਚ ਪੰਜਾਹ ਬੱਚੇ ਨਿਕਲੇ ਆ ਉਹਨਾਂ ਵਿੱਚੋਂ ਇੱਕ ਤੁਸੀਂ ਹੋ।
ਹਾਂਜੀ।
ਤੇ ਉੱਥੇ ਜਦੋਂ ਫਿਰ ਜਾ ਕੇ ਟੈਸਟ ਕਲੀਅਰ ਕੀਤਾ ਤੇ ਉਹ ਕਿੰਨਾ ਕੁ ਉੱਥੇ ਮੁਸ਼ਕਲ ਤੁਹਾਨੂੰ ਲੱਗਾ, ਕਿੰਨਾ ਕੁ ਔਖਾ ਸੀ ਉਹ ਟੈਸਟ ਨੂੰ ਕਲੀਅਰ ਕਰਨਾ?
ਨਹੀਂ ਨਹੀਂ, ਜ਼ਿਆਦਾ ਮੁਸ਼ਕਿਲ ਨਹੀਂ, ਮਤਲਬ ਕਿ ਸਿਲੇਬਸ ਤਾਂ ਉਹ 'ਚ ਏਟਥ ਦਾ ਹੀ ਆਉਣਾ ਸੀ ਅਤੇ ਏਟਥ ਦਾ ਆਉਂਦਾ ਸੀ ਅਤੇ ਕਰਤਾ ਫਟਾਫਟ।
ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਤਰੀਕੇ ਦਾ ਸਿਲੇਬਸ ਉੱਥੇ ਹੁੰਦਾ ਜਦੋਂ ਟੈਸਟ ਕਲੀਅਰ ਕਰਨਾ ਪੈਂਦਾ?
ਮੈਥ ਹੁੰਦੀ ਆ, ਇੰਗਲਿਸ਼ ਹੁੰਦੀ ਆ, ਸਾਇੰਸ ਹੁੰਦੀ ਆ, ਐਸ ਐਸ ਟੀ ਹੁੰਦੀ ਆ, ਜੀ ਕੇ ਹੁੰਦੀ ਆ। ਹਾਂਜੀ।
ਤੇ ਪਿੱਛੇ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ, ਮਦਰ ਦਾ ਕਿੰਨਾ ਕੁ ਸਾਥ ਰਿਹਾ, ਫਾਦਰ ਦਾ ਕਿੰਨਾ ਕੁ ਸਾਥ ਰਿਹਾ?
ਸਾਰਿਆਂ ਦਾ ਬੜਾ ਸਾਥ ਰਿਹਾ। ਹਾਂਜੀ।
ਸੋਚ ਕਿੰਨੇ ਲਿਆਂਦੀ ਤੁਹਾਡੇ ਮਨ 'ਚ ਕਿ ਆਰਮੀ ਵਾਲੇ ਪਾਸੇ ਜਾਣਾ?
ਪਹਿਲਾਂ ਜਦੋਂ ਨਿੱਕਾ ਸੀ, ਪਾਪਾ ਆਂਦੇ ਹੁੰਦੇ ਸੀ ਆਰਮੀ 'ਚ ਜਾਣਾ, ਆਰਮੀ 'ਚ ਜਾਣਾ, ਉਦੋਂ ਮੈਂ ਮਨਾ ਕਰ ਦਿੰਦਾ ਨਹੀਂ ਜਾਣਾ, ਬਾਹਰ ਜਾਣਾ। ਫਿਰ ਵੱਡਾ ਹੋਇਆ, ਫਿਰ ਸੋਚਿਆ ਚੱਲ ਕਰ ਲੈਂਦੇ ਟਰਾਈ ਕਰੀ ਅਤੇ ਫਿਰ ਕੀਤਾ ਟਰਾਈ ਅਤੇ ਫਿਰ ਹੋ ਗਿਆ।
ਹਾਲੇ ਵੀ ਜ਼ਿਆਦਾ ਵੱਡੇ ਨਹੀਂ ਹੋਏ, ਪੰਦਰਾਂ ਸਾਲ ਦੀ ਉਮਰ ਹੈ।
ਹਾਂਜੀ।
ਅੱਛਾ।
ਉਦੋਂ ਜ਼ਿਆਦਾ ਨਿੱਕਾ ਸੀ ਨਾ।
ਅੱਛਾ ਜੀ।
ਹਾਂਜੀ।
ਅੱਛਾ, ਉਦੋਂ ਸੋਚ ਪਹਿਲਾਂ ਹੈਗੀ ਸੀ ਤੁਹਾਡੀ ਵੀ ਬਾਹਰ ਜਾਣ ਦੀ?
ਹਾਂ, ਉਦੋਂ ਹੈਗੀ ਸੀ ਕੈਨੇਡਾ ਜਾਣ ਦੀ, ਪਰ ਉਹ ਤੋਂ ਬਾਅਦ ਨਹੀਂ ਰਹੀ।
ਠੀਕ ਹੈ। ਠੀਕ।
ਹਾਂਜੀ।
ਹੁਣ ਫਿਰ ਹੁਣ ਆਰਮੀ ਅਫਸਰ ਬਣਨ ਦੀ ਸੋਚ।
ਹਾਂਜੀ।
ਠੀਕ ਹੈ। ਅੱਗੇ ਫਿਰ ਕਿਸ ਤਰੀਕੇ ਦੀ ਤਿਆਰੀ ਦਾ ਸੋਚ ਰੱਖਿਆ, ਕਿਉਂਕਿ ਹਾਲੇ ਇੱਕ ਪੌੜੀ ਤੁਸੀਂ ਚੜ੍ਹੇ ਹੋ, ਅੱਗੇ ਹਾਲੇ ਹੋਰ ਸਟੈਪ ਹੈਗੇ ਆ ਤੁਹਾਨੂੰ ਕ੍ਰੋਸ ਕਰਨੇ ਪੈਣੇ ਆ ਜਿਹੜੇ ਆਰਮੀ ਦੇ ਅਫਸਰ ਤੱਕ ਬਣਨ ਲਈ, ਹਨਾ? ਉਹ ਉਹਦਾ ਫਿਰ ਕਿਸ ਤਰੀਕੇ ਨਾਲ ਤਿਆਰੀ ਕਰ ਰੱਖੀ?
ਅੱਗੇ ਹੁਣ ਮਤਲਬ ਕਿ ਟੈਂਥ ਕਲਾਸ ਆ, ਹੁਣ ਟੈਂਥ ਦਾ ਤੁਹਾਨੂੰ ਪਤਾ ਬੋਰਡ ਆ, ਇਸ ਕਰਕੇ ਹੁਣ ਮੈਂ ਕੋਈ ਤਿਆਰੀ ਨਹੀਂ ਕਰਨੀ, ਹੁਣ ਗਿਆਰ੍ਹਵੀਂ 'ਚ ਜਾ ਕੇ ਕਰੂੰਗਾ।
ਠੀਕ ਹੈ।
ਹਾਂਜੀ।
ਤੇ ਹੁਣ ਫਿਰ ਦੇਹਰਾਦੂਨ ਕਿੱਦਾਂ ਜਾ ਰਹੇ ਹੋ?
ਦੇਹਰਾਦੂਨ ਹੁਣ ਜਾਊਂਗਾ ਇੱਕ ਦੋ ਅਪ੍ਰੈਲ ਨੂੰ।
ਠੀਕ ਹੈ।
ਹਾਂਜੀ।
ਫਿਰ ਸਾਰਾ ਉੱਥੇ ਰਹਿਣਾ ਪੈਣਾ, ਉੱਥੇ ਰਹਿ ਕੇ ਸਾਰੀ ਤਿਆਰੀ ਕਰਨੀ ਪੈਣੀ।
ਹਾਂਜੀ।
ਕਿੰਨੇ ਸਾਲ ਦੀ ਫਿਰ ਉੱਥੇ ਪੜ੍ਹਾਈ ਹੈਗੀ ਤੁਹਾਡੀ ਹੁਣ?
ਉੱਥੇ ਹੁਣ ਬਾਰ੍ਹਵੀਂ ਤੱਕ ਕਰੂੰਗਾ ਤਿੰਨ ਸਾਲ।
ਠੀਕ ਹੈ।
ਹਾਂਜੀ।
ਤਿੰਨ ਸਾਲ ਤੋਂ ਬਾਅਦ ਫਿਰ ਕਿੱਦਾਂ?
ਤਿੰਨ ਸਾਲ ਤੋਂ ਬਾਅਦ ਆ ਕੀ ਕੋਚਿੰਗ ਕਰੂੰਗਾ ਪੀ ਜੀ 'ਚ ਬਸ।
ਫਿਰ ਐਨ ਡੀ ਟੈਸਟ ਵੀ, ਐਨ ਡੀ ਏ ਦਾ ਵੀ ਟੈਸਟ ਕਲੀਅਰ ਕਰਨਾ ਪੈਂਦਾ ਫਿਰ?
ਐਨ ਡੀ ਏ ਦਾ ਗਿਆਰ੍ਹਵੀਂ 'ਚ ਹੋਣਾ ਪਹਿਲਾਂ ਲਿਖਤੀ, ਉਹ ਤੋਂ ਬਾਅਦ ਬਾਰ੍ਹਵੀਂ 'ਚ ਫੇਰ ਹੋਣਾ ਲਿਖਤੀ, ਉਹ ਤੋਂ ਬਾਅਦ ਐਸ ਐਸ ਬੀ ਇੰਟਰਵਿਊ ਹੋਣਾ, ਇੰਟਰਵਿਊ ਹੋ ਗਿਆ ਤਾਂ ਠੀਕ ਆ, ਨਹੀਂ ਹੋਇਆ ਤਾਂ ਫਿਰ ਨਹੀਂ।
ਜਦੋਂ ਦੋ ਲੱਖ ਬੱਚਿਆਂ ਦਾ ਪਤਾ ਲੱਗ ਗਿਆ ਵੀ ਦੋ ਲੱਖ ਬੱਚਿਆਂ ਨੇ ਟੈਸਟ ਕਲੀਅਰ ਕਰਨ ਲਈ ਪਾਰਟੀਸਪੇਟ ਕੀਤਾ, ਉਦੋਂ ਘਬਰਾਹਟ ਨਹੀਂ ਹੋਈ, ਕਦੀ ਸੋਚ ਨਹੀਂ ਆਈ ਮਨ 'ਚ ਕਿ ਯਾਰ ਦੋ ਲੱਖ ਬੱਚਿਆਂ 'ਚੋਂ ਮੇਰੀ ਸਿਲੈਕਸ਼ਨ ਹੋ ਜੂਗੀ?
ਨਹੀਂ ਹੋਈ ਘਬਰਾਹਟ, ਕਿਉਂਕਿ ਵੱਡੀ ਕਲਾਸ ਸੀ, ਵੱਡੀ ਕਲਾਸ ਕਰ ਲਈ ਨੌਵੀਂ ਅਤੇ ਅੱਠਵੀਂ ਦਾ ਸਿਲੇਬਸ ਸੀ ਅਤੇ ਉਹ ਤਾਂ ਕਰ ਲਿਆ, ਬਸ ਖਤਮ।
ਅਤੇ ਦੇ
ਆਪਣੇ ਵਰਗੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੈਂ ਕਹਿਣਾ ਚਾਹੂੰਗਾ ਕਿ ਬਾਹਰ ਜਾਣ ਦੀ ਛੱਡੋ, ਇੱਥੇ ਹੀ ਪੜ੍ਹ ਲਓ। ਹੈਂ, ਬਾਕੀ ਆਪਣੀ ਮਰਜ਼ੀ, ਜਿੰਨੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਹਾਂਜੀ।
ਮਤਲਬ ਜੇ ਇੱਥੇ ਵੀ ਰਹਿ ਕੇ ਅਸੀਂ ਮਿਹਨਤ ਕਰੀਏ, ਪੜ੍ਹਾਈ ਪੂਰੀ ਕਰੀਏ ਤੇ ਕੋਈ ਨਾ ਕੋਈ ਚੰਗਾ ਰੁਤਬਾ ਅਸੀਂ ਹਾਸਲ ਕਰ ਸਕਦੇ ਹਾਂ।
ਹੂੰ ਇੱਥੇ ਰਹਿ ਕੇ, ਹਾਂਜੀ, ਪਰ ਉਹ ਟੀਚਰ ਚੰਗਾ ਹੋਣਾ ਚਾਹੀਦਾ। ਟੀਚਰ ਵੀ ਨਹੀਂ ਚੰਗੇ ਇੱਥੇ, ਉਹ ਵੀ ਨਹੀਂ ਪੜ੍ਹਾਉਂਦੇ। ਪੈਸਾ ਨਾ ਮਤਲਬ ਉਹਨਾਂ ਨੂੰ ਵੀ, ਹੈ ਨਹੀਂ ਪੜ੍ਹਾਉਂਦੇ।
ਅੱਛਾ, ਤੁਹਾਡੇ ਸਾਹਮਣੇ ਵੀ ਆਈ ਕੋਈ ਐਸੀ ਮੁਸ਼ਕਲ?
ਬੜੀ ਵਾਰੀ ਆਈ ਆ। ਬਾਜਵੇ ਸਕੂਲੇ ਤਾਂ ਕੁਛ ਵੀ ਨਹੀਂ ਕਰਾਉਂਦੇ ਸੀ। ਮੈਨੂੰ ਤਾਂ ਮੈਥ 'ਚ ਪਲੱਸ ਵੀ ਨਹੀਂ ਆਉਂਦਾ, ਮਾਈਨਸ ਵੀ ਨਹੀਂ ਆਉਂਦਾ। ਉੱਪਲ ਕੋਲ ਜਾ ਕੇ ਸਿੱਖਿਆ ਸਾਰਾ ਕੁਛ, ਉਹਨੇ ਸਿਖਾਇਆ ਸਾਰਾ ਕੁਛ ਅਤੇ ਬਸ।
ਠੀਕ ਹੈ ਜੀ, ਬਿਲਕੁਲ। ਜਸਕਰਨ ਸਿੰਘ ਰਿਆੜ, ਪੰਦਰਾਂ ਸਾਲ ਦੀ ਉਮਰ ਹੈ ਤੇ ਅੱਜ ਸੈਨਿਕ ਸਕੂਲ ਦਾ ਟੈਸਟ ਕਲੀਅਰ ਕੀਤਾ ਹੈ, ਤਾਂ ਹੁਣ ਅਗਲੇ ਤਿੰਨ ਸਾਲ ਦੀ ਪੜ੍ਹਾਈ ਦੇਹਰਾਦੂਨ ਸੈਨਿਕ ਸਕੂਲ 'ਚ ਹੋਵੇਗੀ। ਉਸ ਤੋਂ ਬਾਅਦ ਐਨ ਡੀ ਏ ਦਾ ਟੈਸਟ ਕਲੀਅਰ ਹੋਵੇਗਾ ਤੇ ਫਿਰ ਸਿੱਧੇ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਦੀ ਪੋਸਟ ਤੇ ਆਉਣਗੇ। ਸੁਪਨਾ ਸੀ ਮਾਤਾ ਪਿਤਾ ਦਾ ਕਿ ਪੁੱਤਰ ਨੂੰ ਆਰਮੀ 'ਚ ਭੇਜਣਾ ਹੈ, ਤਾਂ ਉਹ ਸੁਪਨਾ ਪੁੱਤਰ ਨੇ ਅੱਜ ਪੂਰਾ ਕੀਤਾ ਹੈ। ਪਹਿਲਾ ਕਦਮ ਜਿਹੜਾ ਹੈ ਆਰਮੀ ਵਾਲੇ ਪਾਸੇ ਦਾ, ਉਹ ਵਧਾ ਲਿਆ ਹੈ, ਕਿਉਂਕਿ ਦੋ ਲੱਖ ਬੱਚਿਆਂ ਨੇ ਟੈਸਟ ਕਲੀਅਰ ਕਰਨ ਦੇ ਲਈ ਫਾਰਮ ਭਰੇ ਸੀ, ਜਿਹਦੇ ਵਿੱਚੋਂ ਜਨਰਲ ਕੋਟੇ ਦੇ ਵਿੱਚੋਂ ਪੰਜਾਹ ਬੱਚੇ ਸਿਲੈਕਟ ਹੋਏ ਨੇ, ਟੈਸਟ ਕਲੀਅਰ ਕੀਤਾ ਹੈ, ਤੇ ਉਹਨਾਂ ਪੰਜਾਹਾਂ ਦੇ ਵਿੱਚੋਂ ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਇਹ ਪੰਦਰਾਂ ਸਾਲਾ ਨੌਜਵਾਨ ਜਸਕਰਨ ਸਿੰਘ ਰਿਆੜ ਹੈ। ਮਾਂ-ਬਾਪ ਨੇ ਜੋ ਵਧੀਆ ਸੋਚ ਦਿੱਤੀ, ਉਸੇ ਸੋਚ ਤੇ ਚੱਲਦਿਆਂ ਹੋਇਆਂ ਅੱਗੇ ਵਧ ਰਿਹਾ ਹੈ, ਤੇ ਅਸੀਂ ਵੀ ਅਰਦਾਸ ਇਹੀ ਕਰਾਂਗੇ ਕਿ ਇਸ ਦੇ ਸੁਪਨਿਆਂ ਨੂੰ ਬੂਰ ਲੱਗੇ ਤੇ ਇਹ ਲੈਫਟੀਨੈਂਟ ਕਰਨਲ ਆਰਮੀ 'ਚ ਬਣ ਕੇ ਵਾਪਸ ਆਵੇ, ਤਾਂ ਉਸ ਵੇਲੇ ਫਿਰ ਇਸ ਨੂੰ ਆ ਕੇ ਇੱਥੇ ਜ਼ਰੂਰ ਅਸੀਂ ਕਵਰ ਕਰਾਂਗੇ। ਪਰ ਫਿਲਹਾਲ ਅੱਜ ਖੁਸ਼ੀ ਦਾ ਮੌਕਾ ਹੈ, ਜਸਕਰਨ ਸਿੰਘ ਆਰਮੀ ਦੇ ਵਾਸਤੇ ਸਿਲੈਕਟ ਹੋਇਆ ਹੈ। ਇਹਦੇ ਮਦਰ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉੱਚ ਸਿੱਖਿਆ ਪ੍ਰਾਪਤ ਕੀਤੀ ਹੋਈ ਹੈ ਤੇ ਉਸੇ ਦੇ ਬਦੌਲਤ ਅੱਜ ਆਪਣੇ ਬੱਚਿਆਂ ਨੂੰ ਵੀ ਵਧੀਆ ਇੱਕ ਸੇਧ ਦਿੰਦੇ ਨਜ਼ਰ ਆ ਰਹੇ ਨੇ। ਭੈਣ ਜੀ, ਆਪਣਾ ਨਾਮ ਕੀ?
ਮੇਰਾ ਨਾਮ ਗੁਰਮੀਤ ਕੌਰ ਹੈ।
ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਤੁਹਾਡੀ ਕਿੰਨੀ ਕੁ ਐਜੂਕੇਸ਼ਨ ਆ ਤੇ ਕਿਸ ਤਰੀਕੇ ਦਾ ਤੁਹਾਡਾ ਜੀਵਨ?
ਭਾਅ ਜੀ, ਮੇਰੀ ਐਜੂਕੇਸ਼ਨ ਮੈਂ M A Punjabi S N college Qadian ਤੋਂ ਕੀਤੀ ਆ ਦੋ ਹਜ਼ਾਰ ਸੱਤ ਦੇ ਵਿੱਚ। ਛੇ ਵਿੱਚ ਮੇਰੀ ਮੈਰਿਜ ਹੋ ਗਈ ਸੀ। ਆਫਟਰ ਮੈਰਿਜ ਹੀ ਮੈਂ ਐਮ ਏ ਕਲੀਅਰ ਕੀਤੀ ਆ, ਜਿਹਦੇ ਵਿੱਚ ਮੇਰੇ ਹਸਬੈਂਡ ਦੀ ਮੈਨੂੰ ਬਹੁਤ ਸਪੋਰਟ ਰਹੀ ਹੈ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਨੌਕਰੀ ਦਾ ਨਹੀਂ ਕਦੀ ਪ੍ਰਯਾਸ ਕੀਤਾ?
ਭਾਅ ਜੀ, ਥੋੜ੍ਹਾ ਪਰਿਵਾਰ ਦੀਆਂ ਮਜਬੂਰੀਆਂ ਕਰਕੇ, ਕਿਉਂਕਿ ਨੌਕਰੀ ਵਾਸਤੇ M A B Ed B Ed the, M Ed the course ਜ਼ਰੂਰੀ ਸੀ, ਇਸ ਕਰਕੇ ਇੱਕ ਨੋਰਮਲ ਫੈਮਿਲੀ 'ਚ ਸੀ ਤਾਂ ਨਹੀਂ ਹੋਇਆ ਇਸ ਕਰਕੇ।
ਤੁਸੀਂ ਵੀ ਸੁਪਨਾ ਸੋਚਿਆ ਸੀ ਕਿ ਆਰਮੀ 'ਚ ਭੇਜਣਾ ਬੇਟੇ ਨੂੰ, ਇਹਦੇ ਫਾਦਰ ਨੇ ਵੀ ਇਹੀ ਸੁਪਨਾ ਸੰਜੋਇਆ ਸੀ। ਅੱਜ ਉਹ ਸੁਪਨਾ ਕਿਤੇ ਨਾ ਕਿਤੇ ਪੂਰਾ ਕਰਦਾ ਨਜ਼ਰ ਆ ਰਿਹਾ ਹੈ ਨਾ। ਪਹਿਲੀ ਪੂਰੀ ਪੌੜੀ ਚੜ੍ਹ ਲਈ ਹੈ ਤੇ ਅਗਲੀਆਂ ਵੀ ਜ਼ਰੂਰ ਇਹ ਕਾਮਯਾਬੀ ਨਾਲ ਚੜ੍ਹੇਗਾ। ਕਿੱਦਾਂ ਦਾ ਮਾਣ ਮਹਿਸੂਸ ਹੁੰਦਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਬੱਚੇ 'ਤੇ। ਇਸ ਵੇਲੇ ਤਾਂ ਇਹ ਸੋਚੋ ਕਿ ਜਿਵੇਂ ਧਰਤੀ 'ਤੇ ਪੈਰ ਨਹੀਂ ਲੱਗ ਰਹੇ, ਕਿਉਂਕਿ ਇੱਕ ਨੋਰਮਲ ਪਰਿਵਾਰ 'ਚੋਂ ਨਿਕਲ ਕੇ ਇੱਥੇ ਤੱਕ ਜਾਣਾ ਇੱਕ ਬੱਚੇ ਵਾਸਤੇ ਬੜੀ ਵੱਡੀ ਗੱਲ ਆ। ਸਾਡੇ ਪਿੰਡ 'ਚੋਂ ਇਹ ਪਹਿਲਾ ਬੱਚਾ ਆ। ਜਿਵੇਂ ਕਿ ਸਾਡੇ ਪਿੰਡ 'ਚ ਪਹਿਲਾਂ ਮੇਜਰ ਹਰਪਾਲ ਸਿੰਘ ਸ਼ਹੀਦ, ਜੋ ਸਾਡੇ ਪਿੰਡ ਦਾ ਮਾਣ ਆ, ਹੈ ਨਾ, ਉਹਨਾਂ ਦੇ ਨਾਂ ਤੋਂ ਜਾਣਿਆ ਜਾਂਦਾ ਸਾਡੇ ਪਿੰਡ ਨੂੰ। ਫਿਰ ਭਾਈ ਜੋਗਿੰਦਰ ਸਿੰਘ ਰਿਆੜ ਹੋ ਗਏ, ਜੋ ਸਾਡੇ ਪਿੰਡ ਦੇ ਨੇ, ਹੈ ਨਾ। ਜਦੋਂ ਭਰਤ ਪਿੰਡ ਦਾ ਕਿਸੇ ਨੂੰ ਨਾ ਪਤਾ ਲੱਗੇ, ਉਹਨਾਂ ਨੂੰ ਉਹਨਾਂ ਦਾ ਨਾਂ ਲਈਏ ਤਾਂ ਝੱਟ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਹਾਂ, ਇਹ ਉਹਨਾਂ ਦੇ ਪਿੰਡ ਤੋਂ ਆ।
ਤੇ ਗਾੜੀ ਜਸਕਰਨ ਜਦੋਂ ਛੋਟਾ ਸੀ, ਉਦੋਂ ਹੀ ਮੈਂ ਸੋਚ ਲਿਆ ਸੀ ਕਿ ਇਹਨੂੰ ਮੈਂ ਸੈਨਿਕ ਸਕੂਲ ਵਿੱਚ ਪਾਊਂਗੀ, ਇੱਕ ਵੱਡਾ ਅਫਸਰ ਬਣਾਊਂਗੀ। ਤੇ ਮੈਂ ਆਪਣੇ ਬੱਚੇ ਦੀ ਗਾਈਡਨੈਸ ਕੀਤੀ, ਜਿਵੇਂ ਵੀ ਸਟੱਡੀ ਕੀਤੀ ਇਹਨੇ, ਮਤਲਬ ਕਿ ਮੇਰੇ ਸੁਪਨਿਆਂ 'ਤੇ ਖਰਾ ਉਤਰਿਆ ਮੇਰਾ ਬੱਚਾ।
ਤੁਹਾਨੂੰ ਨਾਲ ਕਿੰਨੀ ਮਿਹਨਤ ਕਰਨੀ ਪਈ? ਕਿਉਂਕਿ ਉਹਨੇ ਤਾਂ ਦੱਸਿਆ ਕਿ ਸਵੇਰੇ ਪੰਜ ਵਜੇ ਉੱਠ ਕੇ ਰਾਤ ਦੇ ਨੌ ਵਜੇ ਤੱਕ ਪੜ੍ਹਨਾ ਪੈਂਦਾ ਸੀ, ਮਿਹਨਤ ਕਰਨੀ ਪੈਂਦੀ ਸੀ। ਮਾਂ ਨੂੰ ਨਾਲ ਕਿੰਨੀ ਮਿਹਨਤ ਕਰਨੀ ਪਈ?
ਮਦਰ ਨੂੰ ਭਾਜੀ ਇਹ ਵਾ ਕਿ ਮੰਨ ਲਓ ਜੇ ਬੱਚੇ ਦਾ ਪੇਪਰ ਅੱਧਾ ਆ ਤੇ ਪੂਰਾ ਮਦਰ ਦਾ ਆ, ਹੈ ਨਾ। ਜਦੋਂ ਇਹ ਕਪੂਰਥਲੇ ਸੀ, ਫਿਰ ਵੀ ਠੰਡ ਬਹੁਤ ਸੀ, ਮੇਰਾ ਬੱਚਾ ਛੋਟਾ ਵੀ, ਨਾਲ ਲੈ ਕੇ ਪੰਦਰੀਂ ਦਿਨੀ ਇਹਦੇ ਮਗਰ ਜਾਣਾ, ਇਹਨੂੰ ਮਿਲਣ ਜਾਣਾ। ਹੁਣ ਵੀ ਜਿਵੇਂ ਦੇਹਰਾਦੂਨ ਇਹਦੀ ਇੰਟਰਵਿਊ ਸੀ, ਮੈਡੀਕਲ ਸੀ, ਨਾਲ ਗਈ, ਫਿਰ ਜੈਪੁਰ ਵੀ ਨਾਲ ਗਈ, ਤੇ ਬੜਾ ਸਟਰਗਲ ਵਾਲਾ ਰਿਹਾ ਸਮਾਂ ਜਿੰਨਾ ਵੀ ਰਿਹਾ ਆ।
ਤੁਸੀਂ ਆਪਣੇ ਤੌਰ ਤੇ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਦੇ ਸੁਪਨਿਆਂ ਨੂੰ ਦੱਬ ਕੇ ਰੱਖ ਦਿੰਦੇ ਆ ਜਾਂ ਬੱਚਿਆਂ ਦੀ ਸੋਚ ਨੂੰ ਦੱਬ ਦਿੰਦੇ ਆ, ਉਹਨਾਂ ਨੂੰ ਅੱਗੇ ਵਧਣ 'ਚ ਮਦਦ ਨਹੀਂ ਕਰਦੇ, ਜਾਂ ਫਿਰ ਉਹਨਾਂ ਦਾ ਮਾਪਿਆਂ ਦਾ ਧਿਆਨ ਹੁੰਦਾ ਕਿ ਬੱਚਾ ਪੜ੍ਹੇ ਤਾਂ ਹੀ ਵਿਦੇਸ਼ ਭੇਜ?
ਭਾਜੀ, ਮੈਂ ਤਾਂ ਇਹੀ ਕਹੂੰਗੀ ਕਿ ਬੱਚਿਆਂ ਨੂੰ ਵਿਦੇਸ਼ ਵਾਲੇ ਪਾਸੇ ਤੁਸੀਂ ਨਾ ਪਾਓ। ਬੱਚਿਆਂ ਨੂੰ ਇਹੀ ਐਪਰੀਸ਼ੀਏਟ ਕਰੋ ਕਿ ਇੱਥੇ ਪੜ੍ਹੋ, ਆਪਣੇ ਦੇਸ਼ ਵਿੱਚ ਕੋਈ ਵੱਡਾ ਰੈਂਕ ਹਾਸਲ ਕਰੋ, ਆਪਣੇ ਦੇਸ਼ ਦੀ ਸੇਵਾ ਕਰੋ, ਜਿਹਦੇ ਨਾਲ ਮਾਂ ਪਿਓ ਦਾ ਵੀ ਨਾਂ ਹੋਵੇ, ਬੱਚੇ ਦਾ ਵੀ ਹੋਵੇ, ਪਿੰਡ ਦਾ ਵੀ ਹੋਵੇ।
ਬਿਲਕੁਲ, ਇਹ ਜਸਕਰਨ ਸਿੰਘ ਦਿਆਰ ਤੇ ਉਹਨਾਂ ਦੇ ਮਦਰ। ਅੱਜ ਬੇਟੇ ਨੇ ਜੋ ਸੁਪਨਾ ਮਾਂ-ਬਾਪ ਨੇ ਸੰਜੋਇਆ ਸੀ, ਉਸ ਨੂੰ ਪੂਰਾ ਕਰਦਿਆਂ ਹੋਇਆਂ ਪਹਿਲਾ ਕਦਮ ਜਿਹੜਾ ਹੈ ਉਸ ਵੱਲ ਵਧਾ ਦਿੱਤਾ ਹੈ। ਸੈਨਿਕ ਸਕੂਲ ਦੇ ਵਿੱਚ ਦਾਖਲਾ ਮਿਲਿਆ ਹੈ, ਤਿੰਨ ਸਾਲ ਦੀ ਪੜ੍ਹਾਈ ਹੈ ਤੇ ਉਸ ਤੋਂ ਬਾਅਦ N D A test clear ਕਰਨ ਤੋਂ ਬਾਅਦ ਸਿੱਧਾ ਆਰਮੀ ਦੇ ਵਿੱਚ ਅਫਸਰ ਬਣ ਕੇ ਪਿੰਡ ਪਹੁੰਚੇਗਾ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਇਸ ਦੇ ਸੁਪਨਿਆਂ ਨੂੰ ਬੂਰ ਪਵੇ, ਇਸ ਦੇ ਸੁਪਨੇ ਪੂਰੇ ਹੋਣ। ਪਰ ਜੇ ਦੇਖਿਆ ਜਾਵੇ ਤਾਂ ਦੋ ਲੱਖ ਬੱਚਿਆਂ ਚੋਂ ਜਨਰਲ ਕੈਟਾਗਰੀ ਚੋਂ ਪੰਜਾਹ ਬੱਚੇ ਸਿਲੈਕਟ ਹੋਏ, ਜਿਨ੍ਹਾਂ ਵਿੱਚੋਂ ਕੇਵਲ ਗੁਰਦਾਸਪੁਰ ਜ਼ਿਲ੍ਹੇ ਚੋਂ ਇੱਕ ਇਹ ਪੰਦਰਾਂ ਸਾਲਾਂ ਨੌਜਵਾਨ ਹੈ। ਸੋਚ ਹੈ ਆਰਮੀ 'ਚ ਜਾ ਕੇ ਅਫਸਰ ਬਣਨ ਦੀ, ਦੇਸ਼ ਦੀ ਸੇਵਾ ਕਰਨ ਦੀ। ਬਾਕੀਆਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਐਸੇ ਬੱਚਿਆਂ ਦੀ ਸੋਚ ਤੋਂ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ, ਪਿੰਡ ਭਰਥ।